ਕਈ ਵਾਰ ਕ੍ਰਾਈਮ ਦਾ ਦੇਖੋ ਬਹੁਤ ਸਾਰੇ ਰੀਜ਼ਨਸ ਹੁੰਦੇ ਹੈਗੇ, ਜਿਨ੍ਹਾਂ ਵਿੱਚ ਇੱਕ ਰੀਜ਼ਨ ਆ ਹੁੰਦਾ ਕਿ ਇੱਕ ਤੋਂ ਬੰਦੇ ਨੂੰ ਲੱਗਦਾ ਜੀ ਕਿ ਮੈਨੂੰ ਕਦੇ ਪੁਲਿਸ ਫੜ ਨਹੀਂ ਪਾਏਗੀ, ਉਹਦੇ ਦਿਮਾਗ 'ਚ ਆਹ ਗੱਲ ਹੁੰਦੀ ਨਹੀਂ ਹੈਗੀ। ਦੂਜੀ ਜਿਹੜੀ ਹੁੰਦੀ, ਉਹਨੂੰ ਲੱਗਦਾ ਕਿ ਜੀ ਇੱਕ ਤਾਂ ਪੁਲਿਸ ਫੜ ਨਹੀਂ ਪਾਏਗੀ ਤੇ ਦੂਜਾ ਮੈਂ ਈਜੀ ਮਨੀ ਕਮਾ ਲਵਾਂਗਾ, ਜੇਕਰ ਮੈਂ ਬਚ ਗਿਆ ਤਾਂ ਮੇਰਾ ਠੀਕ ਹੋ ਜਾਏਗਾ ਕੰਮ।
ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ ਆਪਣੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਬੀਤੇ ਕੁਝ ਦਿਨਾਂ ਪਹਿਲਾਂ ਹਲਕਾ ਟਾਂਡਾ ਦੇ ਵਿੱਚ ਦੋ ਅਜਿਹੇ ਮਾਮਲੇ ਸਾਹਮਣੇ ਆਏ ਜਿਨ੍ਹਾਂ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਇੱਕ ਫਿਰੌਤੀ ਦਾ ਮਾਮਲਾ ਸਾਹਮਣੇ ਆਇਆ, ਇੱਕ ਸਕੂਲ ਕਾਰੋਬਾਰੀ ਦੇ ਕੋਲੋਂ 3 ਕਰੋੜ ਦੀ ਫਿਰੌਤੀ ਮੰਗੀ ਗਈ ਅਤੇ ਦੂਸਰਾ ਮਾਮਲਾ ਨਗਰ ਕੀਰਤਨ ਦੇ ਦੌਰਾਨ ਹੱਤਿਆ ਦਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ ਹਾਲੇ ਤੱਕ ਦੀ ਕੀ ਅਪਡੇਟ ਹੈ ਔਰ ਉਹਦੇ ਵਿੱਚ ਕੀ ਖੁਲਾਸੇ ਹੋਏ ਹਨ। ਇਸ ਵੇਲੇ ਸਾਡੇ ਨਾਲ ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਨਾਲ ਨੇ, ਉਹਨਾਂ ਕੋਲ ਅਪਡੇਟ ਲਵਾਂਗੇ। ਸਰ, ਬੀਤੇ ਦਿਨੀ ਟਾਂਡਾ ਦੇ ਵਿੱਚ ਲਗਾਤਾਰ ਦੋ ਮਾਮਲੇ ਸਾਹਮਣੇ ਆਏ, ਇੱਕ ਫਿਰੌਤੀ ਦਾ ਔਰ ਇੱਕ ਕਤਲ ਦਾ। ਜੇ ਹਾਲੇ ਤੱਕ ਦੀ ਅਪਡੇਟ ਦੀ ਗੱਲ ਕਰੀਏ ਤਾਂ ਇਹਨਾਂ ਦੋਨਾਂ ਮਾਮਲਿਆਂ 'ਚ ਕੀ ਅਪਡੇਟ ਹੈ?
ਜੀ, ਜਿਹੜਾ ਇੱਕ ਇਨਸੀਡੈਂਟ ਹੈ ਫਿਰੌਤੀ ਦਾ, ਜਿਹਦੇ ਵਿੱਚ ਮਿਸਟਰ ਰੋਹਿਤ ਨੂੰ, ਇੱਕ ਟਾਂਡਾ ਦੇ ਨਿਵਾਸੀ ਹੈਗੇ ਜਿਨ੍ਹਾਂ ਦੇ ਸਕੂਲ ਦਾ ਤੇ ਕਾਲਜ ਦਾ ਕੰਮ ਹੈਗਾ, ਤੇ ਉਹਨਾਂ ਨੂੰ ਇੱਕ WhatsApp number ਤੋਂ, ਵਰਚੁਅਲ ਨੰਬਰ ਤੋਂ ਬਾਹਰੋਂ ਮੈਸੇਜ ਆਂਦਾ ਹੈਗਾ, ਜਿਹਦੇ ਵਿੱਚ 3 ਕਰੋੜ ਦੀ ਫਿਰੌਤੀ ਉਹਨਾਂ ਨੂੰ ਲਾਈਫ ਥ੍ਰੈਟ ਦੇ ਕੇ ਡਿਮਾਂਡ ਕੀਤੀ ਜਾਂਦੀ ਹੈਗੀ। ਤੇ ਇਮੀਡੀਏਟਲੀ ਜਿਹੜਾ ਹੈਗਾ ਇਹਦੇ ਸੰਬੰਧ 'ਚ ਇੱਕ FIR register ਕੀਤਾ ਗਿਆ ਤੇ ਇਸੀ ਰੈਫਰੈਂਸ 'ਚ ਇੱਕ ਇਨਸੀਡੈਂਟ ਉਹ ਜਿਹੜੇ ਫਿਰੌਤੀ ਡਿਮਾਂਡ ਕਰਨ ਵਾਲੇ ਹੈਗੇ ਉਹ ਰੈਫਰ ਕਰਦੇ ਹੈਗੇ, ਉਹ ਕਹਿੰਦੇ ਹੈਗੇ ਕਿ ਤੇਰੇ ਬੇਟੇ ਦਾ ਜਿਹੜਾ ਕਿਡਨੈਪਿੰਗ ਦਾ ਅਟੈਂਪਟ ਕੀਤਾ ਸੀਗਾ, ਉਹ ਵੀ ਅਸੀਂ ਕੀਤਾ ਸੀਗਾ।
ਸਰ, ਉਸ ਤੋਂ ਪਹਿਲਾਂ ਕੋਈ ਅਟੈਂਪਟ ਹੋਇਆ ਸੀ?
ਮੈਂ ਉਹ ਹੀ ਦੱਸ ਰਿਹਾ ਤੁਹਾਨੂੰ ਕਿ ਉਹ ਅਸੀਂ ਕੀਤਾ ਸੀਗਾ ਤੇ ਜਿਹੜਾ ਕਿਡਨੈਪਿੰਗ ਦਾ ਜਿਹੜੇ ਐਕਸਟੋਰਸ਼ਨਿਸਟ ਹੈਗੇ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਤੇਰੇ ਬੇਟੇ ਦਾ ਕਿਡਨੈਪਿੰਗ ਅਟੈਂਪਟ ਕੀਤਾ ਸੀਗਾ ਤੇ ਹੁਣ ਜਿਹੜਾ ਹੈਗਾ ਤੈਨੂੰ ਅਸੀਂ ਐਕਸਟੋਰਸ਼ਨ ਡਿਮਾਂਡ ਕਰਦੇ ਹੈਗੇ ਤੇਰੇ ਤੋਂ, ਤੇ ਜੇਕਰ ਨਹੀਂ ਦਿੰਦਾ ਹੈਗਾ ਤੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਜਾਨ ਦਾ ਖਤਰਾ ਰਹੇਗਾ, ਅਸੀਂ ਨੁਕਸਾਨ ਪਹੁੰਚਾਵਾਂਗੇ। ਆ ਜਿਹੜਾ ਰੈਫਰੈਂਸ ਦਿੱਤਾ ਇਹਨਾਂ ਨੇ, ਉਹ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ 22/12 ਨੂੰ, ਤੇ 22 ਤਾਰੀਖ ਨੂੰ ਜਿਹੜਾ ਹੈਗਾ ਇੱਕ ਇਸ ਤਰੀਕੇ ਦੀ ਘਟਨਾ ਹੋਈ ਜਿਹਦੇ ਵਿੱਚ ਉਹਨਾਂ ਦੇ ਬੇਟੇ ਦਾ ਤੇ ਦੋ ਮੋਟਰਸਾਈਕਲ ਵਾਲਿਆਂ ਦਾ ਆਪਸੀ ਜਿਹੜਾ ਹੈਗਾ ਤਕਰਾਰ ਹੋਇਆ, ਧੱਕਾ ਮੁੱਕੀ ਜੀ ਹੋਈ ਤੇ ਉਹਦੇ ਵਿੱਚ ਮੋਟਰਸਾਈਕਲ ਵਾਲੇ ਬਾਅਦ 'ਚ ਭੱਜ ਜਾਂਦੇ ਹੈਗੇ। ਬਟ ਜਿਹੜਾ ਵਿਕਟਿਮ ਹੈਗਾ ਉਹਨੂੰ ਸ਼ੱਕ ਸੀਗਾ ਕਿ ਹੋ ਸਕਦਾ ਕਿਸੇ ਨੇ ਅਟੈਂਪਟ ਕੀਤਾ ਹੋਵੇ। ਉਸੇ ਰੈਫਰੈਂਸ 'ਚ ਇੱਕ FIR ਅਸੀਂ ਆਲਰੇਡੀ ਉਸੇ ਦਿਨ ਦਰਜ ਕਰ ਲਿਆ ਸੀਗਾ ਇੱਕ ਕਿਡਨੈਪਿੰਗ ਦਾ ਅਟੈਂਪਟ ਦਾ, ਤੇ ਆਲਰੇਡੀ ਅਸੀਂ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਸੀਗੇ। ਜਦੋਂ ਉਸ ਰੈਫਰੈਂਸ 'ਚ ਮੈਂਸ਼ਨ ਕੀਤਾ ਗਿਆ ਜਿਹੜਾ ਐਕਸਟੋਰਸ਼ਨ ਡਿਮਾਂਡ ਹੈਗੀ ਉਹਨੂੰ, ਤੇ ਸਾਡੀ ਟੀਮਸ ਨੇ ਦੋਨਾਂ ਚੀਜ਼ਾਂ ਨੂੰ ਇਨਵੈਸਟੀਗੇਟ ਇੱਕ ਸਾਥ ਕਰਦੇ ਹੋਏ ਵਿਦਇਨ 3 ਡੇਜ਼ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਉਸਦੇ ਦੋ ਲੋਕਾਂ ਨੂੰ ਅਰੈਸਟ ਕੀਤਾ, ਤੇ ਜਿਹਦੇ ਵਿੱਚ ਇੱਕ ਮਨਪ੍ਰੀਤ ਤੇ ਇੱਕ ਅਨਿਲ, ਦੋ ਦੋਸ਼ੀ ਹੈਗੇ, ਜਿਹੜਾ ਇੱਕ ਪੇਂਟ ਦਾ ਕੰਮ ਕਰਦਾ ਹੈਗਾ, ਦੂਜਾ ਵੀ ਨਾਰਮਲ ਲੇਬਰ ਦਾ ਕੰਮ ਕਰਦਾ ਹੈਗਾ। ਤੇ ਇਹਨਾਂ ਤੋਂ ਫਰਦਰ ਇੱਕ ਮੋਟਰਸਾਈਕਲ ਸਪਲੈਂਡਰ, ਦੋ ਮੋਬਾਈਲ ਫੋਨ, ਦੋ ਹੈਲਮਟ ਬਰਾਮਦ ਕੀਤੇ ਗਏ, ਜਿਨ੍ਹਾਂ ਨੂੰ ਇਹਨਾਂ ਨੇ ਉਹ ਜਿਹੜਾ ਡਰਾਮਾ ਰਚਿਆ ਸੀਗਾ ਕਿਡਨੈਪਿੰਗ ਵਾਲਾ, ਉਹਦੇ ਵਿੱਚ ਵਰਤਿਆ ਸੀਗਾ।
ਤੇ ਜਿਹੜੇ ਮੋਬਾਈਲ ਫੋਨ ਐਕਸਟੋਰਸ਼ਨ ਵਾਸਤੇ ਇਹਨਾਂ ਨੇ ਵਰਤੇ ਸੀਗੇ, ਉਹ ਬਰਾਮਦ ਕੀਤੇ ਗਏ।
ਸਰ, ਇਹ ਜਿਹੜੇ ਦੋਨੋਂ ਦੋਸ਼ੀ ਫੜ ਹੋਏ, ਜਿਹਨਾਂ ਬਾਰੇ ਤੁਸੀਂ ਦੱਸਿਆ, ਜਿਨ੍ਹਾਂ ਵੱਲੋਂ ਫਿਰੌਤੀ ਦੀ ਮੰਗ ਕੀਤੀ ਗਈ, ਸਰ ਇਹ ਜਿਹੜੇ ਸਕੂਲ ਕਾਰੋਬਾਰੀ ਆ ਉਹਨਾਂ ਨੂੰ ਜਾਣਦੇ ਸੀ ਜਾਂ ਇਹਨਾਂ ਵੱਲੋਂ ਇਹ ਸਾਰਾ ਕੁਝ ਕਿਵੇਂ ਕੀਤਾ ਗਿਆ ਔਰ ਕਿਸੇ ਗਿਰੋਹ ਦਾ ਨਾਮ ਲਿਆ ਗਿਆ ਸੀ?
ਇਹਨਾਂ ਨੇ ਪਹਿਲਾਂ ਜਿਹੜਾ ਡਿਮਾਂਡ ਕੀਤੀ ਐਕਸਟੋਰਸ਼ਨ ਦੀ, ਉਹ ਬੰਬੀਹਾ ਗਰੁੱਪ ਦੇ ਨਾਮ ਤੋਂ ਇਹਨਾਂ ਨੇ ਕਿਹਾ ਕਿ ਅਸੀਂ ਬੰਬੀਹਾ ਗਰੁੱਪ ਦੇ ਬੰਦੇ ਹੈਗੇ ਤੇ ਅਸੀਂ ਤੁਹਾਡੇ ਤੋਂ ਐਕਸਟੋਰਸ਼ਨ ਡਿਮਾਂਡ ਕਰਦੇ ਹੈਗੇ, ਕਿਉਂਕਿ ਜਿਹੜੇ ਦੋਸ਼ੀ ਹੈਗੇ ਉਹ ਵੀ ਲੋਕਲ ਟਾਂਡਾ ਦੇ ਰਹਿਣ ਵਾਲੇ ਹੈਗੇ ਤੇ ਜਿਹੜਾ ਵਿਕਟਿਮ ਹੈਗਾ ਉਹ ਵੀ ਟਾਂਡਾ ਦੇ ਰਹਿਣ ਵਾਲੇ ਹੈਗੇ। ਤੇ ਇਹਨਾਂ ਨੇ ਥੋੜ੍ਹਾ ਜਿਹਾ ਜਿਹੜਾ ਹੈਗਾ ਈਜੀ ਮਨੀ ਕਮਾਉਣ ਵਾਸਤੇ YouTube ਤੇ Facebook ਤੇ ਸਰਚ ਕਰਕੇ ਇਸ ਤਰੀਕੇ ਦੇ ਆਈਡੀਆਜ਼, ਕ੍ਰਿਮੀਨਲ ਆਈਡੀਆ ਜਿਹੜੇ ਹੈਗੇ ਉਹ ਸਰਚ ਕਰਕੇ ਇਹਨਾਂ ਨੇ ਕੰਸਪਾਇਰ ਕੀਤਾ ਸਾਰਾ ਤੇ ਪਲੋਟ ਰਚਿਆ, ਕ੍ਰਿਮੀਨਲ ਪਲੋਟ ਸਾਰਾ। ਤੇ ਬਟ ਕਿਉਂਕਿ ਤੁਹਾਨੂੰ ਪਤਾ ਕਿ ਜਿਹੜਾ ਬੰਦਾ ਮਾੜਾ ਕੰਮ ਕਰੇਗਾ, ਇਸ ਤਰੀਕੇ ਦਾ ਕੰਮ ਕਰੇਗਾ, ਉਹ ਕਦੇ ਬਚ ਨਹੀਂ ਸਕਦਾ। ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਇਹ ਹਰਕਤ ਕਰਨ ਦੇ ਵਿਦਇਨ 3 ਡੇਜ਼ ਸਾਡੀ ਟੀਮ ਨੇ ਅਰੈਸਟ ਕਰ ਲਿਆ।
ਸਰ, ਇਨ ਸ਼ਾਰਟ ਇਹਨੂੰ ਜਲਦੀ ਪੈਸਾ ਕਮਾਉਣ ਦਾ ਲਾਲਚ ਕਹਿ ਸਕਦੇ ਹੋ, ਕਿਉਂਕਿ ਜਿਵੇਂ ਤੁਸੀਂ ਦੱਸਦੇ ਹੋ ਪ੍ਰੋਫਾਈਲ ਉਹਨਾਂ ਦੀ ਸਰ।
ਬਿਲਕੁਲ ਬਿਲਕੁਲ, ਹਰ ਬੰਦਾ ਕਈ ਵਾਰ ਕ੍ਰਾਈਮ ਦਾ ਦੇਖੋ ਬਹੁਤ ਸਾਰੇ ਰੀਜਨਸ ਹੁੰਦੇ ਹੈਗੇ, ਜਿਨ੍ਹਾਂ ਵਿੱਚ ਇੱਕ ਰੀਜਨ ਆ ਹੁੰਦਾ ਕਿ ਇੱਕ ਤੋਂ ਬੰਦੇ ਨੂੰ ਲੱਗਦਾ ਜੀ ਕਿ ਮੈਨੂੰ ਕਦੇ ਪੁਲਿਸ ਫੜ ਨਹੀਂ ਪਾਏਗੀ, ਉਹਦੇ ਦਿਮਾਗ 'ਚ ਆਹ ਗੱਲ ਹੁੰਦੀ ਹੀ ਨਹੀਂ ਹੈਗੀ। ਦੂਜੀ ਜਿਹੜੀ ਹੁੰਦੀ ਉਹਨੂੰ ਲੱਗਦਾ ਕਿ ਜੀ ਇੱਕ ਤਾਂ ਪੁਲਿਸ ਫੜ ਨਹੀਂ ਪਾਏਗੀ ਤੇ ਦੂਜਾ ਮੈਂ ਈਜੀ ਮਨੀ ਕਮਾ ਲਵਾਂਗਾ, ਜੇਕਰ ਮੈਂ ਬਚ ਗਿਆ ਤਾਂ ਮੇਰਾ ਠੀਕ ਹੋ ਜਾਏਗਾ ਕੰਮ। ਤੇ ਉਹ ਦੋਨੋਂ ਹੀ ਚੀਜ਼ਾਂ ਜਿਹੜੀ ਹੈਗੀ ਉਹ ਗਲਤ ਕਨਸੈਪਟ ਹੈਗਾ, ਕਿਉਂਕਿ ਨਾ ਤਾਂ ਕਦੇ ਕੋਈ ਕ੍ਰਾਈਮ ਕਰਕੇ ਪੁਲਿਸ ਤੋਂ ਬਚ ਸਕਦਾ ਹੈਗਾ ਤੇ ਨਾ ਹੀ ਕੋਈ ਜਿਹੜਾ ਹੈਗਾ ਸਕਸੈਸ ਦਾ ਜਾਂ ਪੈਸੇ ਦਾ ਕੋਈ ਸ਼ਾਰਟਕਟ ਹੁੰਦਾ ਹੈਗਾ। ਤੇ ਇਸ ਕਰਕੇ ਇਹਨਾਂ ਚੀਜ਼ਾਂ ਤੇ ਵੱਲ ਕਿਸੇ ਨੂੰ ਨਹੀਂ ਜਾਣਾ ਚਾਹੀਦਾ ਤੇ ਕ੍ਰਾਈਮ ਨੂੰ ਕਦੇ ਵੀ ਜਿਹੜਾ ਹੈਗਾ ਉਹ ਨਹੀਂ ਅਪਣਾਉਣਾ ਚਾਹੀਦਾ।
ਸਰ, ਇਹਦੇ ਨਾਲ ਹੀ ਟਾਂਡਾ ਦੀ ਗੱਲ ਕਰੀਏ ਤਾਂ ਟਾਂਡਾ ਦੇ ਵਿੱਚ ਇੱਕ ਨਗਰ ਕੀਰਤਨ ਦੇ ਦੌਰਾਨ ਜਿਹੜੇ ਹੱਤਿਆ ਦਾ ਮਾਮਲਾ ਸਾਹਮਣੇ ਆਇਆ ਸੀ, ਉਹਦੇ ਵਿੱਚ ਸਰ ਕੀ ਅਪਡੇਟ ਆ ਉਹਦੇ ਵਿੱਚ ਹਾਲ ਤੱਕ?
ਜੀ ਹਾਂ, ਇੱਕ ਬੜਾ ਸੈਂਸੇਸ਼ਨਲ ਕੇਸ ਹੋਇਆ ਸੀਗਾ, ਤੁਸੀਂ ਦੇਖਿਆ ਹੋਣਾ, ਵੀਡੀਓ ਵੀ ਵਾਇਰਲ ਹੋਈ ਸੀਗੀ ਕਿ ਨਗਰ ਕੀਰਤਨ 'ਚ ਦੁੱਧ ਦਾ ਲੰਗਰ ਵਰਤਾਉਂਦੇ ਹੋਏ ਜਿਹੜਾ ਹੈਗਾ ਦੋ ਲੋਕਾਂ 'ਤੇ ਹਮਲਾ ਹੁੰਦਾ ਹੈਗਾ, ਇੱਕ ਜਿਹੜਾ ਨਗਰ ਕੀਰਤਨ 'ਚ ਟਰੈਕਟਰ ਜਾ ਰਿਹਾ ਹੁੰਦਾ ਉਹਦੇ ਉੱਪਰ ਬੈਠੇ ਸਵਾਰ ਲੋਕਾਂ ਵੱਲੋਂ। ਤੇ ਆਹ ਇਨਸੀਡੈਂਟ ਜਿਹੜਾ ਹੈਗਾ ਉਹ 6 ਤਾਰੀਖ ਨੂੰ ਰਿਪੋਰਟ ਹੋਇਆ ਸੀਗਾ ਟਾਂਡਾ ਦੇ ਵਿੱਚ ਤੇ ਇਮੀਡੀਏਟਲੀ FIR ਦਰਜ ਕੀਤਾ ਗਿਆ ਇਹਦੇ ਵਿੱਚ ਤੇ 7 ਦੋਸ਼ੀ ਬਾਈ ਨੇਮ ਇਸ ਕੇਸ 'ਚ ਨਾਮਜ਼ਦ ਕੀਤੇ ਗਏ ਸੀਗੇ, ਜਿਨ੍ਹਾਂ ਨੂੰ ਫੜਨ ਦੇ ਵਿੱਚ ਸਾਡੀ ਟੀਮ ਨੇ ਹੁਣ ਤੱਕ ਜਿਹੜਾ ਹੈਗੇ 5 ਦੋਸ਼ੀ ਇਨਕਲੂਡਿੰਗ ਮੇਨ ਦੋਸ਼ੀ ਜਿਹੜਾ ਹੈਗਾ ਉਹ ਫੜ ਲਿਆ ਹੈਗਾ। ਬਾਕੀ ਦੋ ਜਿਹੜੇ ਰਹਿੰਦੇ 2 ਦੋਸ਼ੀ ਹੈਗੇ ਉਹ ਵੀ ਜਲਦੀ ਫੜ ਲਿੱਤੇ ਜਾਣਗੇ ਜੀ।
ਸੋ ਹਲਕਾ ਟਾਂਡਾ ਦੀ ਅਪਡੇਟ ਨਾਲ ਤੁਹਾਨੂੰ ਜਾਣੂ ਕਰਵਾਇਆ ਹੈ, ਜਿਹੜੇ ਕਿ ਐਸਐਸਪੀ ਸੁਰਿੰਦਰ ਲਾਂਬਾ ਨੇ ਹਾਲ ਤੱਕ ਜਾਣਕਾਰੀ ਦਿੱਤੀ ਹੈ ਕਿ ਫਿਰੌਤੀ ਕੇਸ ਦੇ ਵਿੱਚ YouTube ਰਾਹੀਂ ਜਲਦੀ ਅਮੀਰ ਬਣਨ ਦੀ ਚਾਹ ਨੂੰ ਲੈ ਕੇ ਇਹ ਕ੍ਰਾਈਮ ਕੀਤਾ ਗਿਆ ਸੀ, ਜਿਸ ਦੇ ਵਿੱਚ ਦੋਨੋਂ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਹਨ ਅਤੇ ਜੇਕਰ ਕਤਲ ਕੇਸ ਦੀ ਗੱਲ ਕੀਤੀ ਜਾਵੇ ਤਾਂ 7 ਦੋਸ਼ੀ ਜਿਹੜੇ ਹਨ ਨੋਮੀਨੇਟ ਕੀਤੇ ਗਏ ਸੀ, ਉਹਨਾਂ ਵਿੱਚੋਂ 5 ਦੋਸ਼ੀ ਹਾਲੇ ਤੱਕ ਫੜੇ ਜਾ ਚੁੱਕੇ ਹਨ। ਔਰ ਨਾਲ ਹੀ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਇਹ ਕਿਹਾ ਗਿਆ ਹੈ ਕਿ ਕਾਨੂੰਨ ਜਦੋਂ ਤੱਕ ਹੈ ਉਦੋਂ ਤੱਕ ਜੇ ਕੋਈ ਕ੍ਰਾਈਮ ਕਰਦਾ ਹੈ ਤਾਂ ਉਹਨੂੰ ਲੁਕਾਉਣਾ ਜਾਂ ਉਸ ਤੋਂ ਬਚਣਾ ਨਾਮੁਮਕਿਨ ਹੈ ਅਤੇ ਹੁਸ਼ਿਆਰਪੁਰ ਪੁਲਿਸ ਇਹਦੇ ਲਈ ਸਤਰਕ ਹੈ। ਕੈਮਰਾ ਪਰਸਨ ਜਸੀਨਾ ਯੋਗੇਸ਼ ਕੁਮਾਰ, PTC news, Hoshiarpur.